السلام علیکم، ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਵੀਡੀਓ ਦਾ ਆਗਾਜ਼ ਆਪਾਂ ਰਾਜਵੀਰ ਭਰਾ ਦੁਆਵਾਂ ਤੋਂ, ਅਰਦਾਸਾਂ ਤੋਂ ਕਰਨੇ ਆਂ ਜੀ ਕਿ ਰੱਬ ਸੋਹਣਾ ਸਿਹਤ ਬਖਸ਼ੇ ਤੇ ਰੱਬ ਦੇ ਅੱਗੇ ਕੋਈ ਕੰਮ ਵੀ ਔਖਾ ਨਹੀਂ ਗਾ।
ਬਿਲਕੁਲ।
ਕੁਨ ਆਖਣਾ ਤੇ ਹੋ ਜਾਣਾ।
ਬਿਲਕੁਲ।
ਇੱਕ ਵਰਡ ਜਿਹੜਾ ਉਹਦੇ ਨਾਲ ਸਾਰਾ ਕੁਝ ਹੋ ਜਾਂਦਾ ਹੈ। ਬਾਬਾ ਗੁਲਾਬ ਸਿੰਘ ਜੀ ਹੁਣਾਂ ਦਾ ਵੀਡੀਓ ਹੈ, ਰਾਜਵੀਰ ਜਵੰਦਾ ਤੋਂ ਰਿਲੇਟਿਡ ਹੈ। ਤੇ ਚਲੋ ਪਹਿਲੇ ਆਪਾਂ ਇਹ ਸੁਣਨੇ ਆਂ ਤੇ ਬਾਅਦ 'ਚ ਫਿਰ ਗੱਲਬਾਤ ਕਰਦੇ ਆਂ ਜੀ।
ਚਲੋ ਜੀ।
ਜੇ ਲੀਡਰਾਂ ਦੇ ਕੰਨਾਂ 'ਚ ਪੈ ਜੇ ਤਾਂ ਵਧੀਆ ਨਹੀਂ? ਆਮ ਲੋਕਾਂ ਨੂੰ ਆਪਾਂ ਕਹਿੰਦੇ ਆਂ, ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ। ਸੰਜੀਵ ਆਨੰਦ ਜੀ ਉਹ ਬੜਾ ਸੋਹਣਾ ਲਿਖਦੇ ਨੇ। ਕਿੰਨੇ ਲੋਕਾਂ ਨੇ, 1.5-2 ਕਰੋੜ ਲੋਕਾਂ ਨੇ ਇਹਨੂੰ ਗੀਤ ਨੂੰ ਸੁਣਿਆ। ਤੇ ਮੈਂ ਕਹਿਣਾ ਵਾਰ-ਵਾਰ, ਵਾਰ-ਵਾਰ, ਵਾਰ-ਵਾਰ ਇਹ ਜਿਹੜਾ ਗੀਤ ਏ, ਇਹ ਲੀਡਰਾਂ ਨੂੰ ਸੁਣਾਉਣਾ ਚਾਹੀਦਾ। ਜਿੰਨੇ ਲੀਡਰ ਨੇ ਹਿੰਦੁਸਤਾਨ ਦੇ, ਭਾਵੇਂ ਕੋਈ ਕੇਂਦਰ 'ਚ ਬੈਠਾ, ਭਾਵੇਂ ਕੋਈ ਇੱਥੇ ਬੈਠਾ। ਕਿਉਂ? ਜਦੋਂ ਤੁਸੀਂ ਜਾਂਦੇ ਹੋ ਨਾ, ਜਦੋਂ ਆਪਾਂ ਜਾਂਦੇ ਆਂ ਏਜੰਸੀ 'ਚ ਗੱਡੀ ਲੈਣ, ਜੇ ਗੱਡੀ 20 ਲੱਖ ਰੁਪਈਏ ਦੀ ਤੇ 3 ਲੱਖ ਰੁਪਈਆ ਉੱਤੋਂ ਟੈਕਸ ਦੇਣਾ ਪੈਂਦਾ, ਰੋਡ ਟੈਕਸ, ਪਸ਼ੂਆਂ ਦਾ ਟੈਕਸ ਇਹ ਦੇਣਾ ਪੈਂਦਾ ਵੀ ਰੋਡ ਬਣਾਓ, ਪਸ਼ੂਆਂ ਦੀ ਸਾਂਭ ਸੰਭਾਲ ਕਰੋ। ਤੇ ਜੇ ਰੋਡ ਬਣਾ ਦੇਣਗੇ, ਜੇ ਰੋਡ ਟੈਕਸ ਜੇ ਲਿਆ ਏ, ਜੇ ਰੋਡ ਬਣਾ ਦੇਣਗੇ, ਆਪਣੇ ਮਹਿਲ ਕਿੱਥੋਂ ਪੈਣਗੇ ਇਹਨਾਂ ਦੇ? ਆਪਣੀਆਂ ਕੋਠੀਆਂ ਕਿੱਥੋਂ ਪੈਣਗੀਆਂ? ਇਹਨਾਂ ਨੂੰ ਪੰਜਾਬ ਦੀ ਥੋੜ੍ਹੀ ਫਿਕਰ, ਰੋਡਾਂ ਦੀ ਥੋੜ੍ਹੀ ਫਿਕਰ। ਇਹਨਾਂ ਨੂੰ ਐ ਵੀ ਸਾਰਾ ਅਸੀਂ ਖਾ ਜਾਈਏ, ਜਿੰਨਾ ਆਉਂਦਾ ਸਾਰਾ ਅਸੀਂ ਖਾ ਜਾਈਏ। ਜਨਤਾ ਦਾ ਪੈਸਾ, ਜਨਤਾ ਦਾ ਟੈਕਸ ਤੇ ਜਨਤਾ ਤੇ ਲੱਗਣਾ ਚਾਹੀਦਾ। ਇਹ ਕਹਿੰਦੇ ਪੈਸਾ ਜਨਤਾ ਦਾ, ਆਉਣਾ ਸਾਡੇ ਘਰ ਚਾਹੀਦਾ।
ਲੱਗੇ ਸਾਡੇ ਤੇ।
ਖਾਣਾ ਅਸੀਂ ਆ।
ਉਹ ਸਾਡਾ ਵੀਰ ਰਾਜਵੀਰ ਜਵੰਦਾ ਕਿਵੇਂ ਮੌਤ ਦੀ ਲੜਾਈ ਲੜ ਰਿਹਾ।
ਵਾਹ, ਜ਼ਿੰਦਾਬਾਦ।
ਇੱਕ ਇੱਕ ਮਿੰਟ ਆਪਣੀ ਇੰਡਸਟਰੀ ਦਾ ਵਧੀਆ, ਕਿੰਨਾ ਸੋਹਣਾ ਕਲਾਕਾਰ। ਕਲਾਕਾਰ ਤੋਂ ਪਹਿਲਾਂ ਕਿਸੇ ਦੋ ਬੱਚਿਆਂ ਦਾ ਪਿਓ ਏ ਉਹ ਜਵੰਦਾ। ਕਲਾਕਾਰ ਤੋਂ ਪਹਿਲਾਂ ਦੋ ਬੱਚਿਆਂ ਦਾ ਪਿਓ ਏ, ਇੱਕ ਮਾਂ ਦਾ ਪੁੱਤ ਏ, ਤੇ ਇੱਕ ਮਾਂ ਦੇ ਪੁੱਤ ਤੋਂ ਪਹਿਲਾਂ ਕਿਸੇ ਭੈਣ ਦਾ ਪਤੀ ਵੀ ਏ ਉਹ ਬੱਚਾ, ਉਹ ਪਤੀ ਵੀ ਏ। ਦੋ ਬੱਚੇ, ਇੱਕ ਮਾਂ, ਇੱਕ ਉਹਦੀ ਪਤਨੀ। ਸੁਣਿਓ, 20-20, 25-25 ਲੱਖ ਰੁਪਈਏ ਦਾ ਮੋਟਰਸਾਈਕਲ ਜਿਹਦੇ ਤੇ ਉਹ ਰਾਈਡ ਕਰਦਾ ਸੀ।
ਕਿਸੇ ਬੰਦੇ ਦਾ ਕਸੂਰ? ਮੋਟਰਸਾਈਕਲ ਬਣਾਉਣ ਵਾਲਿਆਂ ਦਾ ਕਸੂਰ? ਕਿੱਟ ਵੀ ਉਹਨੇ ਸਾਰੀ ਪਾਈ। ਕਸੂਰ ਕਿਹਨਾਂ ਦਾ ਹੈ? ਜੇ ਜ਼ਿੰਮੇਵਾਰ ਦਿਸਦਾ ਹੈ, ਕੋਈ ਬੰਦਾ ਨਹੀਂ, ਇਹ ਗੰਦੀਆਂ ਸਰਕਾਰਾਂ ਦਿਸਦੀਆਂ ਨੇ।
ਹਾਏ ਹਾਏ।
ਜੇ ਜ਼ਿੰਦਗੀ ਮੌਤ ਦੀ ਲੜਾਈ ਉਹ ਜਵੰਦਾ ਲੜਦਾ ਹੈ ਨਾ, ਅੱਜ ਫੋਰਟਿਸ ਵਿੱਚ ਹਸਪੀਟਲ ਵਿੱਚ ਪਿਆ ਲੜਦਾ ਹੈ, ਤਾਂ ਇਹਨਾਂ ਗੰਦੀਆਂ ਸਰਕਾਰਾਂ ਦੀ ਭੇਟ ਚੜ੍ਹਿਆ ਹੈ। ਕਿਉਂ? ਜਿਹੜਾ ਰੋਡ ਟੈਕਸ ਲਿਆ ਹੈ, ਪਸ਼ੂਆਂ ਦਾ ਟੈਕਸ ਲਿਆ ਹੈ, ਜੇ ਚੱਜ ਨਾਲ ਪਸ਼ੂਆਂ ਤੇ ਲਾਇਆ ਹੁੰਦਾ, ਐ ਨਾ ਅੱਜ ਹੁੰਦੀ ਉਹਦੇ ਨਾਲ।
ਕਿਆ ਬਾਤ ਹੈ ਯਾਰ।
ਜੇ ਰੋਡ ਚੱਜ ਨਾਲ ਬਣਾਏ ਹੁੰਦੇ, ਐ ਨਾ ਹੁੰਦੀ ਉਹਦੇ ਨਾਲ। ਇੱਕ ਜਵੰਦੇ ਦੀ ਗੱਲ ਨਹੀਂ, 1400 ਬੰਦਾ ਇੱਕ ਸਾਲ 'ਚ, 1400 ਬੰਦਾ ਇਹਨਾਂ ਸੜਕਾਂ ਦੇ ਭੇਟ ਚੜ੍ਹਦਾ ਹੈ, ਸੜਕਾਂ ਦੇ ਐਕਸੀਡੈਂਟ। ਜਵੰਦੇ ਵਾਲੀ ਜ਼ਿੰਦਗੀ ਪਤਾ ਨਹੀਂ, ਉਹਦਾ ਤਾਂ ਵੀਰ ਦਾ ਨਾਂ ਸੀ ਤਾਂ ਸਾਹਮਣੇ ਆ ਗਿਆ। ਲੋਕੀ ਅਰਦਾਸਾਂ ਵੀ ਕਰ ਰਹੇ ਨੇ, ਮੈਂ ਵੀ ਕਹਿਣਾ ਭਾਈ ਤੁਸੀਂ ਅਰਦਾਸ ਕਰਿਓ, ਸਾਡਾ ਬਹੁਤ ਪਿਆਰਾ ਭਰਾ ਏ। ਆਪਣੇ ਖਾੜਿਆਂ ਵਿੱਚ ਮੇਰੇ ਬਾਰੇ ਕਈ ਵਾਰ ਉਹਨਾਂ ਜ਼ਿਕਰ ਕੀਤਾ ਹੈ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਉਸ ਵੀਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਓ। ਜਿੰਨੇ ਹਸਪੀਟਲਾਂ 'ਚ ਪਏ ਨੇ ਸਭ ਦੀ ਅਰਦਾਸ ਕਰਿਓ। ਜਿਵੇਂ ਅਸੀਂ ਬੈਠੇ ਆ ਉਹ ਵੀ ਐਂ ਬਹਿਣ, ਪਰ ਤੁਸੀਂ ਅਰਦਾਸ ਇਹ ਵੀ ਕਰਿਓ ਇਹਨਾਂ ਲੀਡਰਾਂ ਨੂੰ ਕਿਤੇ ਮੱਤ ਆ ਜੇ, ਇਹ ਗੱਲ ਇਹਨਾਂ ਦੇ ਖਾਨੇ ਪੈ ਜੇ। ਕਹਿੰਦੇ ਆਪਾਂ ਰੋਜ਼ ਹੀ ਆ, ਕਿਤੇ ਇਹ ਸੁਣ ਲੈਣ। ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ
ਰੋਟੀਆਂ। ਕਿਆ ਬਾਤ ਹੈ।
ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ
ਰੋਟੀਆਂ।
ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ। ਖਾਣੀਆਂ ਤਾਂ ਬੰਦਿਆ ਦੋ ਰੋਟੀਆਂ।
ਕਿੱਡੇ ਕਿੱਡੇ ਵਲੀ ਤੇ ਅਮੀਰ ਹੋਏ, ਮਿੱਟੀ ਸੀ ਤੇ ਮਿੱਟੀ ਅਖੀਰ ਹੋਏ। ਬੰਨ੍ਹ ਲੈ ਜ਼ੰਜੀਰ ਲੱਖ ਪੰਡਾਂ ਮੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ।
ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆ ਦੋ ਰੋਟੀਆਂ।
ਖਾਣੀਆਂ ਤਾਂ ਬੰਦਿਆ ਦੋ ਰੋਟੀਆਂ।
ਖਰੀਆਂ ਕਮਾ ਲੈ,
ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆ ਦੋ ਰੋਟੀਆਂ ਖਾਣੀਆਂ
ਤਾਂ ਬੰਦਿਆ ਦੋ ਰੋਟੀਆਂ।
ਦੋ ਰੋਟੀਆਂ, ਬਿਲਕੁਲ ਜੀ। ਖਰੀਆਂ ਕਮਾ ਲੈ ਜਾਂ ਕਮਾ ਲਾ ਖੋਟੀਆਂ।
ਬਿਲਕੁਲ।
ਜਾਂ ਹੱਕ ਹਲਾਲ ਦੀ ਕਮਾ ਲਓ ਜਾਂ ਹਰਾਮ ਕਰਕੇ ਕਮਾ ਲਓ, ਬੰਦੇ ਨੇ ਖਾਣੀਆਂ ਦੋ ਰੋਟੀਆਂ, ਉਹ ਦੋ ਰੋਟੀਆਂ ਤੋਂ ਬਾਅਦ ਬੰਦੇ ਦਾ ਢਿੱਡ ਰੱਜ ਜਾਂਦਾ, ਭਰ ਜਾਂਦਾ ਵਾ।
ਖਾਣੀਆਂ ਦੋ ਰੋਟੀਆਂ ਨੇ।
ਇਸ ਤੋਂ ਜ਼ਿਆਦਾ ਨਹੀਂ ਬੰਦਾ ਬਹਿ ਕੇ ਖਾ ਸਕਦਾ। ਲੇਕਿਨ ਕੀ ਆ ਕਿ ਢਿੱਡ ਦੀ ਜਿਹੜੀ ਅੱਗ ਹੈਗੀ ਨਾ, ਉਹ ਸਿਵਿਆਂ ਦੇ ਨਾਲ ਹੀ ਜਾ ਕੇ ਬੁਝਣੀ ਹੈਗੀ ਆ, ਕਿ ਜਦੋਂ ਬੰਦਾ ਸਿਵਿਆਂ 'ਚ ਪਹੁੰਚ ਜਾਂਦਾ ਹੈਗਾ ਨਾ, ਉਦੋਂ ਹੀ ਜਾ ਕੇ ਬੰਦੇ ਦੀ
ਯਾਰ, ਦੇਖੋ ਕਿ ਜਿਨ੍ਹਾਂ ਨੇ ਹਰਾਮ ਵੀ ਕਮਾਇਆ ਨਾ, ਤੇ ਕਈ ਦਫਾ ਡਾਕਟਰ ਉਹਨਾਂ ਨੂੰ ਰੋਟੀ ਤੋਂ ਵੀ ਪਰਹੇਜ਼ ਕਰ ਦਿੰਦਾ।
ਕਰ ਦਿੰਦੇ ਆ।
ਉਹ ਐਸੇ ਉਹਨਾਂ ਕੋਲ ਪੈਸਾ ਬੇਤਹਾਸ਼ਾ ਹਰ ਚੀਜ਼ ਤੋਂ ਹੈ, ਪਰ ਉਹ ਚੰਗੀ ਚੀਜ਼ ਤੋਂ ਵੀ ਡਾਕਟਰ ਉਹਨਾਂ ਨੂੰ ਮਹਿਰੂਮ ਕਰ ਦਿੰਦਾ।
ਭਾਈ, ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਨੂੰ ਨੀਂਦ ਨਹੀਂ ਆਉਂਦੀ ਭਾਈ, ਰਾਤ ਨੂੰ ਗੋਲੀਆਂ ਖਾ ਖਾ ਕੇ ਸੌਂਦੇ ਆ।
ਕੀ ਫਾਇਦਾ ਫਿਰ ਇਹੋ ਜਿਹੇ
ਕਿਉਂਕਿ ਸਕੂਨ ਦੀ ਨੀਂਦ ਨਹੀਂ ਉਹਨਾਂ ਨੂੰ ਮਿਲਦੀ ਹੈਗੀ ਬਗੈਰ ਗੋਲੀ ਖਾਣ ਤੋਂ।
ਬਾਕੀ ਇਹ ਹੈ ਕਿ ਰਾਜਵੀਰ ਭਰਾ ਜਿਹੜਾ ਯਾਰ ਵਾਕਈ ਬੜਾ ਬਿਲਕੁਲ ਸਭ ਤੋਂ ਪਹਿਲਾਂ ਹਾਈਲਾਈਟ ਇਸ ਤੋਂ ਹੋ ਗਿਆ, ਰੋਜ਼ ਪਤਾ ਨਹੀਂ ਕਿੰਨੇ ਐਕਸੀਡੈਂਟ ਜਿਹੜੇ ਨੇ ਨਾ ਪਸ਼ੂਆਂ ਦੀ ਵਜ੍ਹਾ ਤੋਂ ਹੁੰਦੇ ਹੋਣਗੇ, ਲੇਕਿਨ ਇਹ ਹਾਈਲਾਈਟ ਇਸ ਕਰਕੇ ਜ਼ਿਆਦਾ ਹੋ ਗਿਆ ਹੈ ਕਿਉਂਕਿ ਇੱਕ ਨਾਮੀ ਗਰਾਮੀ ਸ਼ਖਸੀਅਤ ਸੀ, ਕਲਾਕਾਰ ਸੀ, ਸਿੰਗਰ ਸੀ।
ਬਿਲਕੁਲ।
ਜੇ ਕੋਈ ਆਮ ਬੰਦਾ ਹੁੰਦਾ ਤੇ ਬਸ ਰਿਪੋਰਟ ਹੋ ਜਾਣਾ ਸੀ, ਅਖਬਾਰ 'ਚ ਮਾੜਾ ਜਿਹਾ ਆ ਜਾਣਾ ਸੀ ਤੇ ਗੱਲ ਖਤਮ ਬਸ।
ਉਹਨਾਂ ਨੇ ਦੱਸਿਆ ਨਾ, ਸਾਲ ਦੇ ਵਿੱਚ 1400 ਉੱਥੇ ਐਕਸੀਡੈਂਟ ਹੋਏ।
1400 ਐਕਸੀਡੈਂਟ ਹੋਏ ਆ ਸਿਰਫ
1400 ਹੋਇਆ, ਬਾਕੀ ਕਿਸੇ ਦਾ ਪਤਾ ਹੀ ਨਹੀਂ ਹੈ।
ਸਭ ਤੋਂ ਡੇਂਜਰਸ ਜਿਹੜਾ ਐਕਸੀਡੈਂਟ ਹੁੰਦਾ ਹੈ ਨਾ, ਉਹ ਤੁਹਾਨੂੰ ਇਹ ਤੇ ਪਤਾ ਹੈ ਕਿ ਰੋਡ ਦੇ ਉੱਤੇ ਜਿਹੜੇ ਪਸ਼ੂ ਜਾਨਵਰ ਨੇ, ਇਹਨਾਂ ਦੀ ਵਜ੍ਹਾ ਤੋਂ ਹੁੰਦਾ ਹੈ।
ਬਿਲਕੁਲ।
ਭਾਈ,
ਕੋਈ ਕੁੱਤਾ ਆ ਗਿਆ, ਕੋਈ ਜਾਨਵਰ ਆ ਗਿਆ, ਕੋਈ ਡੰਗਰ ਆ ਗਿਆ, ਕੋਈ ਮਤਲਬ ਇਵੇਂ, ਤੇ ਉਹ ਜਿਹੜਾ ਅਨਐਕਸਪੈਕਟਡ, ਕਿਉਂ ਉਹ ਅਚਾਨਕ ਭੱਜਦਾ ਨਿਕਲ ਆਵੇ ਰੋਡ ਦੇ ਉੱਤੋਂ, ਜਾਂ ਇੱਕ ਤੇ ਦੂਰ ਖਲੋਤਾ ਤੁਹਾਨੂੰ ਦਿਸ ਪੈਂਦਾ ਹੈ, ਠੀਕ ਹੈ, ਇੱਕ ਅਗਰ ਅਚਾਨਕ ਸਾਹਮਣੇ ਆ ਜਾਏ ਤੇ ਉੱਥੇ ਫਿਰ ਬੰਦਾ ਕੀ ਕਰ ਸਕਦਾ?
ਕੁਛ ਨਹੀਂ ਕਰ ਸਕਦਾ। ਉਹ ਤੁਹਾਨੂੰ ਯਾਦ ਹੋਣਾ ਜਦੋਂ ਤੁਸੀਂ ਨਾਰੋਵਾਲ ਗਏ ਸੀਗੇ ਤੇ ਉਹ ਜਦੋਂ ਉਹ ਗਿੱਦੜ ਨਿਕਲ ਕੇ ਆਇਆ ਸੀ ਵਿੱਚੋਂ, ਤੇ ਯਕੀਨ ਕਰੋ ਜਦੋਂ ਸਜਾਦ ਭਾਈ ਦੀ ਗੱਡੀ ਅੱਗੇ ਆਇਆ ਸੀ।
ਅਚਾਨਕ, ਸਡਨਲੀ। ਗਿੱਦੜ ਸੀ ਉਹ, ਮੈਂ ਇਹ ਸੋਚਦਾ ਵਾਂ, ਉਹ ਗੱਡੀ ਸੀ, ਗੱਡੀ ਦਾ ਚਲੋ ਬੰਪਰ ਬੰਪਰ ਟੁੱਟ ਗਿਆ, ਉਹਨੇ ਮਾਰਿਆ, ਮਾਰ ਕੇ ਪਰਾਂ ਕੀਤਾ।
ਬਚਤ ਹੋ ਜਾਂਦੀ।
ਠੀਕ ਹੈ, ਰੇਡੀਏਟਰ ਥੋੜਾ ਉਹਦਾ ਡਿੰਗਾ ਸ਼ਿੰਗਾ ਹੋ ਗਿਆ, ਲੇਕਿਨ ਇੱਕ ਚੀਜ਼ ਹੈ, ਅਗਰ ਉਹ ਮੋਟਰਸਾਈਕਲ ਤੇ ਅਸੀਂ ਆ ਰਹੇ ਹੁੰਦੇ ਤੇ ਕੀ ਬਚਣਾ ਸੀ?
ਕੁਛ ਨਹੀਂ ਸੀ ਬਚਣਾ ਭਾਈ। ਔਰ ਮੋਟਰਸਾਈਕਲ ਤੇ ਸਵਾਰੀ ਇਦਾਂ ਦੀ ਹੈਗੀ ਹੈ ਕਿ ਜੇ ਤੋਂ ਬੰਦਾ ਡਿੱਗ ਜਾਵੇ ਤੇ ਲੱਤ ਬਾਂਹ ਹੱਡੀ ਟੁੱਟਣ ਤੋਂ ਬਗੈਰ ਸੱਟ ਹੀ ਨਹੀਂ ਲੱਗਦੀ।
ਉਹ ਉਹ ਇੰਨਾ ਸਡਨਲੀ ਆਇਆ ਸੀ ਕਿ ਇਹ ਵੇਖ ਲਓ, ਵਿੱਚ ਬਾੜ ਲੱਗੀ ਹੁੰਦੀ ਹੈ ਨਾ, ਵਨ ਵੇ ਹੈ, ਤੇ ਉਹ ਉਲਟੀ ਸਾਈਡ ਤੋਂ ਆਇਆ ਤੇ ਉਹ ਨਾਲ ਪੌਦੇ ਛੋਟੇ ਛੋਟੇ ਲਾਏ ਹੁੰਦੇ ਨੇ ਰੋਡ ਦੇ ਵਿੱਚ, ਹਾਂ, ਫੁੱਟਪਾਥ ਦੇ ਉੱਤੇ, ਹਾਂ।
ਫੁੱਟਪਾਥ ਤੇ ਲੱਗੇ
ਤੇ ਉਹ ਅਚਾਨਕ ਐਂ ਨਿਕਲਿਆ ਹੀ ਏ ਤੇ ਗੱਡੀ ਨੇ ਚੁੱਕ ਤਾ ਨਾਲ ਹੀ।
ਓਏ ਹੋਏ।
ਉਧਰੋਂ ਉਹਦੀ ਕਿਸਮਤ, ਉਹ ਸਾਹਮਣੇ ਦੇ ਨਾਲ ਉਧਰੋਂ ਹੀ ਗੱਡੀ ਚੜ੍ਹ ਗਈ ਉੱਤੇ, ਮਤਲਬ ਬ੍ਰੇਕ ਮਾਰਨ ਦਾ ਮੌਕਾ ਵੀ ਕੋਈ ਨਹੀਂ ਸੀ। ਬਸ ਆਵਾਜ਼ ਆਈ ਐ, ਐਂ ਦਿਸਿਆ ਹੀ ਏ ਕਿ ਬੜੀ ਸਪੀਡ 'ਚ ਨਿਕਲਣ ਡਿਆ ਸੀ, ਕ੍ਰਾਸ ਕਰ ਰਹੇ ਸੀ ਬੜੀ ਸਪੀਡ 'ਚ।
ਸਹੀ।
ਤੇ ਅਸੀਂ ਵੀ 110-20 ਦੀ ਸਪੀਡ ਤੇ ਹੋਵਾਂਗੇ, ਤੇ ਉਹ ਜਦੋਂ ਮਤਲਬ ਮਾਰੀ ਸੱਟ ਉਹਨੇ ਤੇ ਉਹ ਗਿਆ ਹੀ ਉੱਡਦਾ।
ਬਾਊਂਡਰੀ ਪਾਰ۔
ہاں، ਸਾਰੇ ਸੁੱਤੇ ਸਨ ਗੱਡੀ ਦੇ ਵਿੱਚ ਪਿੱਛੇ ਜਿਹੜੇ ਬੈਠੇ, ਰਾਤ ਦਾ ਟਾਈਮ ਸੀ ਤੇ ਉਹ ਉੱਠ ਪਏ ਨਾ, ਪਤਾ ਨਹੀਂ ਕੀ ਹੋ ਗਿਆ, ਖੈਰ ਹੋਵੇ। ਗੱਡੀ ਲਾਈ ਸਾਈਡ ਤੇ, ਮੈਂ ਵੇਖਿਆ ਕਿ ਬੰਪਰ ਦਾ ਸਿਰਫ ਨੁਕਸਾਨ ਸੀ, ਰੇਡੀਏਟਰ
ਨਿਊਜ਼ਾਂ ਵਗੈਰਾ ਸੁਣਦੇ ਪਏ ਸੀ ਤੇ ਰਾਜਵੀਰ ਜਵੰਦਾ ਦੀ اج ਵੀ ਹਾਲਤ ਕਹਿੰਦੇ ਕਾਫੀ ਸੀਰੀਅਸ ਹੋਈ ਪਈ ਏ।
ਓਏ ਹੋਏ ਹੋਏ ਹੋਏ।
ਬਸ ਜੀ, ਦੁਆ ਅਰਦਾਸ ਹੀ ਹੈ। ਬੰਦਾ ਕੋਸ਼ਿਸ਼ ਕਰ ਸਕਦਾ ਹੈ, ਬਾਕੀ ਤੇ ਉੱਤੇ ਵਾਲੇ ਦੇ, ਉਹਦੇ ਹੱਥ ਵਿੱਚ ਹੈ, ਰੱਬ ਦੇ ਹੱਥਾਂ 'ਚ ਹੈ, ਉਹਦੀਆਂ ਖੇਡਾਂ ਨੇ। ਤੇ ਲੇਕਿਨ ਇਨਸਾਨ ਜਿਹੜਾ ਹੈ ਉਹ ਕੋਸ਼ਿਸ਼ ਜਿੰਨੀ ਹੋ ਸਕਦਾ ਹੈ, ਦੁਆਵਾਂ ਆਂਹਦੇ ਨੇ ਤਕਦੀਰ ਬਦਲ ਦਿੰਦੀਆਂ ਨੇ ਬੰਦੇ ਦੀ ਜਿਹੜੀ ਹੈ ਨਾ। ਅਰਦਾਸ ਦੁਆ ਜਿਹੜੀ ਹੈ, ਇਸ ਕਰਕੇ ਅਪੀਲ ਇਹ ਹੈ ਕਿ ਤੁਸੀਂ ਵੱਧ ਤੋਂ ਵੱਧ ਕਰੋ ਜਿਹੜੇ ਬੰਦੇ ਵੀ ਵੇਖਣ ਡਏ ਹੋ। ਬਾਕੀ ਅਗਲੇ ਵੀਡੀਓ 'ਚ ਆਉਂਦੇ ਹਾਂ ਜੀ, ਪਰਤ ਕੇ, ਰੱਖੋ ਖਿਆਲ।